ਰਾਜਾ ਵੜਿੰਗ ਦੇ ਖਿਲਾਫ ਕਾਂਗਰਸ ਦੇ ਅੰਦਰ ਵੱਡੀ ਲੌਬੀ ਤਿਆਰ ਹੋ ਚੁੱਕੀ ਹੈ। ਵੱਡੇ ਆਗੂ ਕਾਂਗਰਸ ਦੇ, ਜਿਹਦੇ ਵਿੱਚ ਸਾਬਕਾ ਮੁੱਖ ਮੰਤਰੀ, ਲੋਕ ਸਭਾ ਮੈਂਬਰ, ਐਮਐਲਏ, ਵਿਧਾਇਕ ਨਿੱਤਰ ਆਏ ਨੇ। ਰਾਜਾ ਵੜਿੰਗ ਦੇ ਖਿਲਾਫ ਵੱਡੇ ਤੇ ਗੰਭੀਰ ਇਲਜ਼ਾਮ ਲਾਏ ਗਏ ਨੇ। ਇਲਜ਼ਾਮ ਪੈਸਿਆਂ ਦੇ ਲੈਣ ਦੇਣ ਦੇ ਵੀ ਨੇ, ਇਲਜ਼ਾਮ ਇਸ ਤੋਂ ਇਲਾਵਾ ਵੀ ਨੇ। ਕੱਲ੍ਹ ਵੀ ਤੁਹਾਨੂੰ ਖਬਰ ਦਿੱਤੀ ਸੀ ਕਿ ਰਾਜਾ ਵੜਿੰਗ ਦੇ ਖਿਲਾਫ ਵੱਡੀ ਕਾਰਵਾਈ ਹੋ ਸਕਦੀ ਹੈ। ਰਾਜਾ ਵੜਿੰਗ ਹੀ ਨਹੀਂ, ਇੱਕ ਦੋ ਬੰਦੇ ਹੋਰ ਵੀ ਨਾਲ ਝਟਕਾਏ ਜਾ ਸਕਦੇ ਆ। ਰਾਜਾ ਵੜਿੰਗ ਦੀ ਪ੍ਰਧਾਨਗੀ ਵਾਲੀ ਕੁਰਸੀ ਬਚਣੀ ਆ ਜਾਂ ਨਹੀਂ, ਇਹ ਇੱਕ ਅਹਿਮ ਫੈਸਲਾ ਹੋ ਸਕਦਾ ਹੈ। ਪਰ ਰਾਜਾ ਵੜਿੰਗ ਦੇ ਖਿਲਾਫ ਵੱਡੀ ਬਗਾਵਤ ਜਿਹੜੀ ਹੈ ਉਹ ਕਾਂਗਰਸ ਦੇ ਅੰਦਰ ਸ਼ੁਰੂ ਹੋ ਚੁੱਕੀ ਹੈ। ਕਾਂਗਰਸ ਦੇ ਵੱਡੇ ਆਗੂਆਂ ਨੇ ਰਾਜਾ ਵੜਿੰਗ ਦੇ ਖਿਲਾਫ ਬਗਾਵਤ ਦਾ ਬਿਗਲ ਵਜਾ ਦਿੱਤਾ। ਇਸ ਬਾਰੇ ਗੱਲ ਕਰਨੀ ਹੈ, ਤੁਹਾਨੂੰ ਉਹ ਆਗੂਆਂ ਦੇ ਨਾਂ ਦੱਸਣੇ ਨੇ ਜਿਹੜੇ ਸੂਤਰਾਂ ਦੇ ਹਵਾਲੇ ਨਾਲ ਸਾਹਮਣੇ ਆ ਰਹੇ ਨੇ ਕਿ ਆਖਿਰਕਾਰ ਕਿਹੜੇ-ਕਿਹੜੇ ਆਗੂ ਨਿੱਤਰ ਕੇ ਆਏ ਨੇ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਕਰਨ ਦੇ ਲਈ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੇਸ਼ੱਕ ਕਾਂਗਰਸ ਦੇ ਅੰਦਰ ਇੰਜ ਪ੍ਰਤੀਤ ਹੁੰਦਾ ਹੋਵੇ ਕਿ ਸਾਰਾ ਕੁਝ ਠੀਕ ਠਾਕ ਹੈ, ਸਾਰੇ ਇੱਕ ਪੇਜ ਦੇ ਉੱਤੇ ਨੇ, ਪਰ ਅੰਦਰ ਖਾਤਿਓਂ ਜੋ ਖਬਰਾਂ ਨਿਕਲ ਕੇ ਆ ਰਹੀਆਂ ਨੇ ਬੜੀਆਂ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ। ਹੈਰਾਨ ਸਾਨੂੰ ਕਰਨਗੀਆਂ, ਪਰੇਸ਼ਾਨ ਰਾਜਾ ਵੜਿੰਗ ਨੂੰ ਕਰਨਗੀਆਂ। ਮਾਮਲਾ ਕੀ ਹੈ? ਰਾਜਾ ਵੜਿੰਗ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਰਾਜਾ ਵੜਿੰਗ ਨੇ ਜਿਹੜਾ ਉਹ ਛੇ ਮਹੀਨਿਆਂ ਤੋਂ ਕੋਈ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਸਾਰੀ ਟੀਮ ਗਿੱਦੜਬਾਹੇ ਬਿਠਾ ਰੱਖੀ, ਜਿਹਦੇ ਵਿੱਚ ਪੀਪੀਸੀ ਯਾਨੀ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਜਿਹੜਾ ਸਟਾਫ ਹੈ ਉਹ ਡਿਜੀਟਲ ਮੀਡੀਆ, ਸੋਸ਼ਲ ਮੀਡੀਆ, ਬਾਕੀ ਸਾਰਾ ਧਾਮ ਝਾਮ ਗਿੱਦੜਬਾਹੇ ਉਹਦੇ ਡੇਰੇ ਲਵਾਈ ਰੱਖੇ। ਇਹ ਸਾਰੀਆਂ ਚੀਜ਼ਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਸਵਾਲ ਇਹ ਹੈ ਕਿ ਹੁਣ ਕਿਹੜੇ-ਕਿਹੜੇ ਆਗੂ ਨਿੱਤਰ ਕੇ ਆਏ ਆ? ਬੜੇ ਹੈਰਾਨ ਕਰਨ ਵਾਲੇ ਨਾਂ ਨੇ। ਕਿਹਾ ਜਾਂਦਾ ਸੀ ਕਿ ਇਹ ਤਾਂ ਆਗੂ ਰਾਜਾ ਵੜਿੰਗ ਦੇ ਨਾਲ ਨੇ, ਇੱਕ ਮਿੱਕ ਨੇ, ਅੱਜ ਵੀ ਦਿਖਦੇ ਨੇ, ਪਰ ਅੰਦਰ ਖਾਤੇ ਜੋ ਸ਼ਿਕਾਇਤਾਂ ਦਾ ਦੌਰ ਚੱਲਿਆ, ਸ਼ਿਕਾਇਤ ਰਾਜਾ ਵੜਿੰਗ ਦੇ ਖਿਲਾਫ ਕਿਹੜੀ-ਕਿਹੜੀ ਹੋਈ ਆ ਉਹਦੇ ਬਾਰੇ ਅੱਗੇ ਜਾ ਕੇ ਗੱਲ ਕਰਦੇ ਹਾਂ। ਜਿਹੜੇ ਨਾਂ ਸੂਤਰਾਂ ਦੇ ਹਵਾਲੇ ਨਾਲ ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਸਾਹਮਣੇ ਆ ਰਹੇ ਨੇ, ਸੂਤਰ ਜਿਸ ਗੱਲ ਬਾਰੇ ਇਸ਼ਾਰਾ ਕਰ ਰਹੇ ਨੇ ਉਹ ਇਹੀ ਹੈ ਕਿ ਛੇ ਸੱਤ ਨਾਂ ਨੇ, ਬੜੇ ਅਹਿਮ ਨਾਂ ਨੇ। ਇਹ ਨਾਂ ਕਿਹੜੇ-ਕਿਹੜੇ ਨੇ? ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਪਹਿਲਾ ਨਾਂ ਉੱਭਰ ਕੇ ਸਾਹਮਣੇ ਆਉਂਦਾ, ਦੂਜਾ ਨਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ, ਤੀਜਾ ਨਾਂ ਸਾਬਕਾ ਉਪ ਮੁੱਖ ਮੰਤਰੀ ਤੇ ਲੋਕ ਸਭਾ ਮੈਂਬਰ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਦਾ, ਚੌਥਾ ਨਾਂ ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ ਰਾਣਾ ਕੇਪੀ ਸਿੰਘ ਦਾ, ਪੰਜਵਾਂ ਨਾਂ ਸੁਖਪਾਲ ਸਿੰਘ ਖਹਿਰਾ ਦਾ, ਛੇਵਾਂ ਨਾਂ ਜਿਹੜਾ ਆਉਂਦਾ ਉਹ ਆਉਂਦਾ ਹੈ ਪ੍ਰਗਟ ਸਿੰਘ ਦਾ, ਸਾਬਕਾ ਸਿੱਖਿਆ ਮੰਤਰੀ ਤੇ ਵਿਧਾਇਕ ਜਲੰਧਰ ਛਾਉਣੀ ਹੋਰਾਂ ਦਾ, ਫਿਰ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਦਾ ਨਾਂ ਜਿਹੜਾ ਉਹ ਸਾਹਮਣੇ ਆਉਂਦਾ। ਇਹ ਕੋਈ ਛੋਟੇ-ਮੋਟੇ ਨਾਂ ਨਹੀਂ। ਪ੍ਰਤਾਪ ਸਿੰਘ ਬਾਜਵਾ ਪੰਜਾਬ ਵਿਰੋਧੀ ਧਿਰ ਦੇ ਲੀਡਰ ਨੇ, ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸ਼ੈਡੋ ਮੁੱਖ ਮੰਤਰੀ ਨੇ ਪੰਜਾਬ ਦੇ। ਉਹਨਾਂ ਦਾ ਜਿਹੜਾ ਨਾਂ ਆਉਣਾ, ਚੰਨੀ ਦਾ ਨਾਂ ਆਉਣਾ, ਇਹ ਲੋਕਾਂ ਨੇ ਸ਼ਿਕਾਇਤ ਕੀਤੀ ਹੈ। ਇਸ ਤੋਂ ਇਲਾਵਾ ਕਿਹਾ ਜਾਂਦਾ ਕਿ ਪੰਜ ਤੋਂ ਸੱਤ ਮੌਜੂਦਾ ਵਿਧਾਇਕ ਵੀ ਨੇ ਤੇ ਸਾਬਕਾ ਵਿਧਾਇਕ ਵੀ ਨੇ। ਹੁਣ ਇਹ ਲੋਕਾਂ ਨੇ ਮੋਰਚਾ ਖੋਲ੍ਹਿਆ, ਬਗਾਵਤ ਕੀਤੀ ਹੈ ਰਾਜਾ ਵੜਿੰਗ ਦੇ ਖਿਲਾਫ। ਹੁਣ ਇਹ ਬਗਾਵਤ ਕਿੰਨੀ ਕੁ ਸਫਲ ਹੁੰਦੀ ਹੈ? ਹਾਲਾਂਕਿ ਇਹ ਗੱਲ ਤੁਸੀਂ ਕਹਿ ਸਕਦੇ ਹੋ ਕਿ ਜਿੱਥੇ ਇਹ ਤਿੰਨ ਚਾਰ ਬੰਦੇ ਹੱਥ ਧੋ ਕੇ ਪੈ ਜਾਂਦੇ, ਫਿਰ ਰਗੜ ਕੇ ਰੱਖ ਦਿੰਦੇ ਆ। ਇਹਦੀ ਮਿਸਾਲ ਕੈਪਟਨ ਅਮਰਿੰਦਰ ਸਿੰਘ ਵਾਲੀ ਹੈ ਕਿ ਸੁਖਜਿੰਦਰ ਰੰਧਾਵਾ, ਤ੍ਰਿਪਤਜਿੰਦਰ ਬਾਜਵਾ, ਸੁਖ ਸਰਕਾਰੀਆ ਵਰਗੇ ਜਦੋਂ ਆਏ ਸਾਹਮਣੇ ਤੇ ਉਹਨਾਂ ਦੇ ਨਾਲ ਜਦੋਂ ਫਿਰ ਰਲੇ ਚਰਨਜੀਤ ਸਿੰਘ ਚੰਨੀ ਹੁਰੀਂ ਜਾਂ ਬਾਕੀ ਤੇ ਬਾਜਵੇ ਹੁਰੀਂ, ਮਾਮਲਾ ਤੁਸੀਂ ਦੇਖਿਆ ਦਿਨਾਂ ਦੇ ਵਿੱਚ ਹੀ ਚੀਜ਼ਾਂ ਜਿਹੜੀਆਂ ਨੇ ਇੱਧਰ ਉੱਧਰ ਕਰਕੇ ਰੱਖਤੀਆਂ। ਸ਼ਾਇਦ ਰਾਜਾ ਵੜਿੰਗ ਹੁਰਾਂ ਨਾਲ ਵੀ ਅਜਿਹਾ ਵਾਪਰ ਜਾਵੇ। ਹੁਣ ਗੱਲ ਕਰਦੇ ਆ ਰਾਜਾ ਵੜਿੰਗ ਦੇ ਇਲਜ਼ਾਮਾਂ ਦੀ। ਤੁਹਾਨੂੰ ਕੱਲ੍ਹ ਦੱਸਿਆ ਸੀ ਕੱਲ੍ਹ ਵਾਲੀ ਖਬਰ ਦੇ ਵਿੱਚ ਕਿ ਜਿਹੜੇ ਇਲਜ਼ਾਮ ਲੱਗੇ ਨੇ, ਹੁਣ ਉੱਥੇ ਥੋੜ੍ਹੀ ਜਿਹੀ ਜਿਹੜੀ ਇੰਟਰਪ੍ਰੀਟੇਸ਼ਨ 'ਚ ਮੇਰੇ ਤੋਂ ਗਲਤੀ ਹੋਈ ਹੈ, ਉਹ ਇਹ ਹੈ ਕਿ ਸ਼ਿਕਾਇਤਕਰਤਾਵਾਂ ਦੇ ਵਿੱਚ ਮੇਰੇ ਤੋਂ ਗਲਤੀ ਨਾਲ ਪੰਜਾਬ ਕਾਂਗਰਸ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਕਿਹਾ ਗਿਆ। ਉਹ ਇਸ ਤਰ੍ਹਾਂ ਨਹੀਂ ਹੈ। ਉਹ ਇਹ ਹੈ ਕਿ ਜੋ ਮੇਰੇ ਕੋਲ ਉਸ ਸਮੇਂ ਇਨਫੋਰਮੇਸ਼ਨ ਆਈ ਸੀ, ਮੈਂ ਉਸ ਹਿਸਾਬ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਸੀ। ਜਦੋਂ ਹੁਣ ਪੜਤਾਲ ਕੀਤੀ ਗਈ ਤਾਂ ਚੀਜ਼ਾਂ ਦੇਖੀਆਂ ਗਈਆਂ ਤਾਂ ਰਾਜਾ ਵੜਿੰਗ ਤੇ ਦਵਿੰਦਰ ਯਾਦਵ ਦੇ ਖਿਲਾਫ ਸ਼ਿਕਾਇਤ ਹੋਈ ਹੈ। ਸ਼ਿਕਾਇਤ ਇਹ ਹੈ ਕਿ ਜਿਹੜਾ ਚੋਣਾਂ ਦੇ ਵਿੱਚ ਜਿਹੜੀ ਟਿਕਟਾਂ ਦੀ ਵੰਡ ਆ ਜਿਹੜੀ ਉਹ ਸਹੀ ਨਹੀਂ ਹੋਈ, ਕਿਸੇ ਨਾਲ ਸੀਨੀਅਰ ਆਗੂਆਂ ਨਾਲ ਸਲਾਹ ਮਸ਼ਵਰਾ ਨਹੀਂ ਹੋਇਆ ਤੇ ਟਿਕਟਾਂ ਦੇ ਦਿੱਤੀਆਂ ਗਈਆਂ। ਦੂਜੀ ਮੰਗ ਇਹ ਜਿਹੜੀ ਇਹਦੇ ਵਿੱਚ ਇਹ ਹੈ ਕਿ ਜਿਹੜਾ ਲੋਕ ਸਭਾ ਚੋਣਾਂ ਦੇ ਵੇਲੇ ਕਾਂਗਰਸ ਨੇ ਫੰਡ ਦਿੱਤਾ, ਜਾਣੀ ਕਿ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਜਿਹੜਾ ਸੈਂਟਰ ਪੂਲ ਚੋਂ ਫੰਡ ਆਇਆ ਪੰਜਾਬ ਦੇ ਲਈ, ਉਹਦੇ ਵਿੱਚੋਂ ਫੰਡ ਦਾ ਹਿਸਾਬ ਕਿਤਾਬ ਰਲ ਨਹੀਂ ਰਿਹਾ, ਬਹੁਤਾ ਫੰਡ ਖਰਚਿਆ ਹੀ ਨਹੀਂ ਗਿਆ ਤੇ ਬਾਕੀ ਜਿਹੜਾ ਪੈਸਾ ਕਿੱਥੇ ਆ ਕਿੱਥੇ ਨਹੀਂ, ਉਹ ਇੱਕ ਦੂਜੇ ਦੇ ਨਾਲ ਰਲ ਮਿਲ ਨਹੀਂ ਰਿਹਾ। ਇਹ ਇੱਕ ਇਲਜ਼ਾਮ ਹੈ, ਯਾਨੀ ਕਿ ਗੰਭੀਰ ਭ੍ਰਿਸ਼ਟਾਚਾਰ ਦਾ ਇਲਜ਼ਾਮ ਹੈ। ਫਿਰ ਦੂਜੀ ਵੱਡੀ ਗੱਲ ਇਹ ਹੈ ਕਿ ਛੇ ਮਹੀਨੇ ਹੋ ਗਏ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਕੋਈ ਕੰਮ ਹੀ ਨਹੀਂ ਹੋਇਆ। ਇਹ ਜੇ ਤੁਸੀਂ ਧਰਾਤਲ ਤੇ ਦੇਖੋ ਤਾਂ ਇਹ ਪ੍ਰਤੀਤ ਵੀ ਇੰਜ ਹੁੰਦਾ ਕਿ ਪੰਜਾਬ ਲੈਵਲ ਤੇ ਕਾਂਗਰਸ ਨੇ ਕੋਈ ਉਸ ਉਸ ਤਰ੍ਹਾਂ ਦਾ ਕੋਈ ਵੱਡਾ ਕੰਮ ਨਹੀਂ ਕੀਤਾ। ਇੱਕ ਦੋ ਪ੍ਰਦਰਸ਼ਨ ਹੋਏ ਜਿਹੜੇ ਕਿ ਸੈਂਟਰ ਦੀ ਕਾਲ ਤੇ ਹੋਏ ਜਾਂ ਯਾਨੀ ਕਿ ਆਲਾ ਹਾਈ ਕਮਾਂਡ ਦੀ ਕਾਲ ਤੇ ਹੋਏ, ਆਲ ਇੰਡੀਆ ਕਾਂਗਰਸ ਕਮੇਟੀ ਦੀ ਕਾਲ ਤੇ ਹੋਏ। ਅਦਰਵਾਈਜ਼ ਪੰਜਾਬ ਦੇ ਵਿੱਚ ਝੋਨੇ ਵਾਲਾ ਸੀਜ਼ਨ ਵੀ ਸਾਰਾ ਐਂ ਲੰਘ ਗਿਆ, ਜਿਹਦੇ ਵਿੱਚ ਕਿਸਾਨਾਂ ਦੀ, ਆੜ੍ਹਤੀਆਂ ਦੀ, ਮਜ਼ਦੂਰਾਂ ਦੀ, ਸ਼ੈਲਰ ਮਾਲਕਾਂ ਦੀ ਖੱਜਲ ਖੁਆਰੀ ਹੋਈ। ਪੰਜਾਬ ਦੀ ਵਿਰੋਧੀ ਧਿਰ ਕਾਂਗਰਸ ਇਹਦੇ ਉੱਤੇ ਸਿਰਫ ਟੂਰ ਕਰਨ ਕਹਿ ਸਕਦੇ ਹਾਂ, ਦੌਰੇ ਕਰਨ ਦੇ ਉੱਤੇ ਰਹੀ। ਕੋਈ ਵੱਡਾ ਧਰਨਾ ਪ੍ਰਦਰਸ਼ਨ, ਕੋਈ ਸੜਕ ਨਹੀਂ ਰੋਕੀ, ਕੋਈ ਡੈਮੋਨਸਟ੍ਰੇਸ਼ਨ ਨਹੀਂ ਕੀਤਾ ਡੀਸੀ ਦਫ਼ਤਰਾਂ ਦੇ ਸਾਹਮਣੇ, ਕੋਈ ਇਸ ਤਰ੍ਹਾਂ ਦੀ ਕਾਰਵਾਈ ਨਜ਼ਰ ਨਹੀਂ ਆਈ। ਫਿਰ ਇਲਜ਼ਾਮ ਇਹ ਹੈ ਕਿ ਸਾਰੇ ਦਾ ਸਾਰਾ ਤਾਮਝਾਮ ਗਿੱਦੜਬਾਹੇ ਲੈ ਗਏ, ਸਾਰਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ staff, social media, digital media, ਲੱਲਾ ਖੱਖਾ ਸਾਰਾ ਕੁਝ ਗਿੱਦੜਬਾਹੇ ਸਮਰਪਣ ਕਰ ਦਿੱਤਾ ਗਿਆ, ਬਾਕੀਆਂ ਦੇ ਨੂੰ ਕੁਝ ਨਹੀਂ ਮਿਲਿਆ। ਤਾਂ ਇਸ ਕਰਕੇ ਨਾਰਾਜ਼ਗੀਆਂ, ਇਹ ਸਾਰੀਆਂ ਚੀਜ਼ਾਂ ਰਾਜਾ ਵੜਿੰਗ ਦੇ ਖਿਲਾਫ ਘੇਰਾਬੰਦੀ ਨੂੰ ਤੰਗ ਕਰ ਰਹੀਆਂ ਨੇ। ਰਾਜਾ ਵੜਿੰਗ ਦੀ ਘੇਰਾਬੰਦੀ ਕਰਨ ਦੇ ਵਿੱਚ ਇਹ ਪੰਜ ਸੱਤ ਅੱਠ ਜਿੰਨੇ ਵੀ ਜਾਣੇ ਨੇ, ਦਸ ਜਾਣੇ ਨੇ, ਇਹ ਕਿੰਨੇ ਕੁ ਕਾਮਯਾਬ ਹੁੰਦੇ ਆ, ਇੱਕ ਅਹਿਮ ਸਵਾਲ ਹੈ। ਰਾਜਾ ਵੜਿੰਗ ਨੂੰ ਘਰੇ ਤੋਰਿਆ ਜਾਣਾ ਤੈਅ ਕਹਿ ਲਈਏ, ਪਰ ਫਿਲਹਾਲ ਨਹੀਂ ਤੋਰਿਆ ਜਾ ਸਕਦਾ, ਕਿਉਂਕਿ ਨਗਰ ਨਿਗਮ, ਨਗਰ ਕੌਂਸਲਾਂ ਦੀਆਂ ਚੋਣਾਂ ਐਨ ਮਹਾਨੇ ਤੇ ਨੇ, ਕਾਂਗਰਸ ਨੇ ਆਪਣੇ ਸਿੰਬਲ ਤੇ ਚੋਣ ਲੜਨੀ ਹੈ। ਤਾਂ ਇਸ ਕਰਕੇ ਜਿਹੜਾ ਕਹਿ ਸਕਦੇ ਹਾਂ ਕਿ ਮੁਸ਼ਕਲ, ਕਾਫੀ ਜ਼ਿਆਦਾ ਮੁਸ਼ਕਲ ਹੈ ਕਿ ਰਾਜਾ ਵੜਿੰਗ ਨੂੰ ਤੁਰੰਤ ਪੈਰ ਬਦਲਿਆ ਜਾਵੇ। ਮੈਨੂੰ ਲੱਗਦਾ ਕਿ ਇਹਨੂੰ ਕਮੇਟੀ ਬਣਾ ਕੇ ਜਾਂਚ ਵਾਲੇ ਮਾਮਲੇ 'ਚ ਘੁਮਾ ਕੇ ਫਿਰ ਕਿਤੇ ਜਾ ਕੇ, ਯਾਨੀ ਕਿ ਲੰਬਾ ਪ੍ਰੋਸੈਸ ਕਰਕੇ ਕਾਰਵਾਈ ਹੋ ਸਕਦੀ ਹੈ, ਜਾਂ ਫਿਰ ਇਹ ਵੀ ਹੋ ਸਕਦਾ ਕਿ ਰਾਜਾ ਵੜਿੰਗ ਕੁਝ ਸਮੇਂ ਬਾਅਦ ਖੁਦ ਰਿਜ਼ਾਈਨ ਕਰ ਜਾਣ, ਖੁਦ ਅਸਤੀਫਾ ਦੇ ਦੇਣ, ਮੁਸਤਾਫੀ ਹੋ ਜਾਣ, ਤਾਂ ਇੱਕ ਅਲੱਗਾ ਗੱਲ ਹੈ। ਪਰ ਰਾਜਾ ਵੜਿੰਗ ਦੇ ਖਿਲਾਫ ਘੇਰਾ ਤੰਗ ਹੋ ਰਿਹਾ। ਘੇਰਾ ਤੰਗ ਕਰਨ ਵਾਲੀਆਂ ਕਾਂਗਰਸ ਦੇ ਅੰਦਰ ਵੱਡੀਆਂ ਸ਼ਕਤੀਆਂ ਨੇ, ਜਿਨ੍ਹਾਂ ਦੇ ਮੈਂ ਤੁਹਾਨੂੰ ਨਾਂ ਦੱਸਿਆ: ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ, ਗੁਰਜੀਤ ਸਿੰਘ ਔਜਲਾ, ਰਾਣਾ ਕੇਪੀ ਸਿੰਘ, ਸੁਖਪਾਲ ਸਿੰਘ ਖਹਿਰਾ, ਜਾਣੀ ਕਿ ਬਹੁਤ ਤਗੜੀਆਂ ਚੀਜ਼ਾਂ ਨੇ ਸਾਰੀਆਂ ਦੇ ਸਾਰੀਆਂ, ਤੇ ਉਹਨਾਂ ਨਾਲ ਕੁਝ ਹੋਰ ਲੋਕ ਵੀ ਨੇ ਜਿਨ੍ਹਾਂ ਦੇ ਨਾਂ ਹਜੇ ਉਸ ਪ੍ਰਕਾਰ ਸਾਹਮਣੇ ਨਹੀਂ ਆ ਰਹੇ। ਤਾਂ ਜੋ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ, ਬੜੀ ਅਹਿਮ ਹੈ ਕਿ ਰਾਜਾ ਵੜਿੰਗ ਦੇ ਖਿਲਾਫ ਵੱਡੀ ਬਗਾਵਤ ਕਾਂਗਰਸ ਦੇ ਵਿੱਚ ਬੋਲ ਚੁੱਕੀ ਹੈ। ਵੱਡੀ ਬਗਾਵਤ ਵਾਲਾ ਘੁੱਗੂ ਜਿਹੜਾ ਉਹ ਰਾਜਾ ਵੜਿੰਗ ਦੇ ਖਿਲਾਫ ਬੋਲ ਚੁੱਕਿਆ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।